ਛੇ ਸੌ ਦਾ ਛੇ ਸੌ ਦਾ ਆਪਣਾ ਪਜਾਮਾ ਜਿਹੜਾ ਨੌ ਨੌ ਸੌ ਦਾ, ਅੱਠ ਅੱਠ ਸੌ ਦਾ ਵੇਚਦੇ ਆ। ਭੈਣ ਚੋ, ਦੋ ਦੋ ਪਜਾਮੇ, ਦੋ ਦੋ ਟੀ-ਸ਼ਰਟਾਂ।
ਕਿਹਨੂੰ ਕੀਤਾ? ਕਿਹਨੂੰ ਕੀਤਾ?
ਕੀ ਨੰਬਰ ਬਾਈ, ਕਿੱਥੇ ਫੋਨ ਕਰਦਾ ਰਿਹਾ?
ਭਾਈ, ਇੱਕ ਦਿਨ ਨਾ ਇਹ ਮੇਰੇ ਕੋਲ ਆਇਆ।
ਸਾਹਮਣੇ ਸਾਹਮਣੇ ਕਰਿਓ, ਸਾਹਮਣੇ।
ਹਾਂਜੀ।
ਗੱਲ ਆ।
ਇੱਕ ਦਿਨ ਨਾ ਮੇਰੇ ਕੋਲ ਇਹ ਆਇਆ, ਇਹਨੇ ਮੇਰੇ ਫੋਨ ਤੋਂ ਫੋਨ ਕੀਤਾ ਤੇ ਬਾਅਦ ਚ ਇਹਨੇ ਆਪਣਾ ਨੰਬਰ ਨਾ ਡਿਲੀਟ ਕਰਤਾ।
ਹੂੰ ਹੂੰ।
ਮੈਂ ਪੁੱਛਿਆ, ਮੈਂ ਕਿਹਾ ਨੰਬਰ ਕਿਉਂ ਡਿਲੀਟ ਕੀਤਾ? ਕਹਿੰਦਾ ਭਾਈ ਵੈਸੇ ਹੀ ਕਰਤਾ ਵਾ।
ਹੂੰ।
ਮੈਂ ਦੁਬਾਰਾ ਇਹਦੇ ਕੋਲ ਨੰਬਰ ਲਿਆ, ਦੁਬਾਰਾ ਨੰਬਰ ਮਿਲਾਇਆ ਵਾ। ਇਹ ਇਹ ਇਹਦਾ ਨੰਬਰ ਜੇ ਇਹ ਇਹ ਕੋਈ ਮੁੰਡਾ ਇਹਦੇ ਨਾਲ ਹੋਰ ਵੀ ਸ਼ਾਮਲ ਹੈਗਾ, ਜਿਹਨੂੰ ਇਹ ਫੋਨ ਕਰਕੇ।
ਤਾਂ ਵੇ
ਇੱਕ ਮਿੰਟ ਯਾਰ।
ਡਰਾਮੇ ਭਾਈ, ਕਿੰਨਾ ਭਲਾ ਟਾਲਿਆ ਆਉਂਦਾ ਪਹਿਲਾਂ।
ਇਹਨੂੰ ਖੋਲੋ।
ਇੱਕ ਮਿੰਟ, ਮਿੰਟ ਯਾਰ, ਤੁਹਾਡੀ ਬਾਈਟ ਕਰ ਲਈਏ ਪਹਿਲਾਂ। ਮੌਕੇ ਤੇ ਫੜਿਆ?
ਨਹੀਂ, ਬਾਈਟ ਕੋਈ ਨਹੀਂ।
ਤੁਸੀਂ ਮੌਕੇ ਤੇ ਫੜਿਆ ਯਾਰ?
ਮੈਂ ਮੌਕੇ ਤੇ ਫੜਿਆ
ਨਹੀਂ ਫੜੇ ਮੌਕੇ ਤੇ ਇਹਨਾਂ ਨੇ ਸਾਨੂੰ।
ਉਹ ਤੂੰ ਉਹੀ ਦੱਸ ਦੋ ਨਾ ਕਿ ਫੜਿਆ ਮੌਕੇ ਤੇ।
ਬਾਹਾਂ ਬੂਹਾਂ ਤੇ ਖੋਲੀ ਵੇਖ ਵੇਖੋ।
ਬਾਹ ਖੋਲੀ ਇਹਨੂੰ, ਜਾ ਦਿਖਾ ਉਹਨੂੰ।
ਸਰ, ਮੌਕੇ ਤੇ ਫੜਿਆ ਜੀ ਇਹਨਾਂ ਨੂੰ? ਇਹਨਾਂ ਨੇ ਫੜਿਆ ਮੌਕੇ ਤੇ ਸਰ?
ਵੀਰੇ, ਬਾਈ ਕਰਨੀ ਬੋਲਦੇ ਬੋਲਦੇ ਨਹੀਂ।
ਦੁਕਾਨ ਖਾਲੀ
ਪੁੱਛਣਾ ਕੋਈ ਟੈਨਸ਼ਨ ਨਾ ਲੈ।
ਬੱਚਿਆਂ ਨੇ ਸਾਰਾ ਦਿਨ ਦੁਕਾਨ 'ਚ ਖੇਡਦੇ ਰਹਿੰਦੇ ਆ। ਅਰੇ ਆਖਰ ਚੱਲ ਸ਼ਰੀਫ ਜਿਹਾ ਵਿਚਾਰਾ ਹੈ, ਇਹਨੇ ਕੀ ਕਰਨਾ ਸ਼ਰੀਫ ਜਿਹਾ। ਉਹ ਸ਼ਰੀਫ ਕੀ ਲਾਂਦਾ।
ਲਿਆ ਸਾਡੇ ਨਾਲ ਇਹ ਹੱਥੋਂ ਪਾਈ ਕਰਕੇ ਛੁਡਾਉਣ ਡਿਆ ਭਾਈ, ਇਹ ਹੱਥੋਂ ਪਾਈ ਕਰਕੇ ਛੁਡਾਉਣ ਡਿਆ ਜੇ। ਆ ਦੇਖੋ, ਇਹ ਤਾਜੀ ਕੱਲ ਦੀ ਵੀਡੀਓ ਆ, ਤਰੀਕ ਵੀ ਵੇਖ ਲਓ ਨਾਲ ਆ। ਠੀਕ ਆ ਦੇਖੋ, ਤੈਅ ਤੈਅ ਕਰਨ ਡਿਆ ਨਾ। ਹਾਂ।
ਲੈ, ਮੁੱਲ ਲੈਣਾ ਹੈ ਕਿ ਉਦਾਂ ਹੀ ਬੰਦਾ ਯਾਰ?
ਉਦਾਂ ਹੀ ਆਂਦਾ ਯਾਰ ਰੋਜ਼ ਹੀ।
ਤੇ ਤੁਸੀਂ ਇਹਨੂੰ ਰੋਕਦੇ ਨਹੀਂ?
ਇਹ ਮੇਰੇ ਕੋਲ ਬਹਾਨੇ ਨਾਲ ਆਂਦਾ ਨਾ। ਮੇਰੇ ਕੋਲ ਇੱਕ ਦਿਨ ਆ ਗਿਆ ਕਿ ਮੈਂ ਪੈਂਟ ਲੈਣੀ ਹੈ ਭਾਜੀ, ਤੇ ਕਹਿੰਦਾ ਮੈਂ ਪੈਸੇ ਪਾ ਦੇਣਾ, ਮੈਨੂੰ ਨੰਬਰ ਦੇ ਦਿਓ।
ਤਾਂ ਵੇ
ਇੱਕ ਮਿੰਟ ਯਾਰ।
ਡਰਾਮੇ ਭਾਈ, ਕਿੰਨਾ ਭਲਾ ਟਾਲਿਆ ਆਉਂਦਾ ਪਹਿਲਾਂ।
ਇਹਨੂੰ ਖੋਲੋ।
ਇੱਕ ਮਿੰਟ, ਮਿੰਟ ਯਾਰ, ਤੁਹਾਡੀ ਬਾਈਟ ਕਰ ਲਈਏ ਪਹਿਲਾਂ। ਮੌਕੇ ਤੇ ਫੜਿਆ?
ਨਹੀਂ, ਬਾਈਟ ਕੋਈ ਨਹੀਂ।
ਤੁਸੀਂ ਮੌਕੇ ਤੇ ਫੜਿਆ ਯਾਰ?
ਮੈਂ ਮੌਕੇ ਤੇ ਫੜਿਆ
ਨਹੀਂ ਫੜੇ ਮੌਕੇ ਤੇ ਇਹਨਾਂ ਨੇ ਸਾਨੂੰ।
ਉਹ ਤੂੰ ਉਹੀ ਦੱਸ ਦੋ ਨਾ ਕਿ ਫੜਿਆ ਮੌਕੇ ਤੇ।
ਬਾਹਾਂ ਬੂਹਾਂ ਤੇ ਖੋਲੀ ਵੇਖ ਵੇਖੋ।
ਬਾਹ ਖੋਲੀ ਇਹਨੂੰ, ਜਾ ਦਿਖਾ ਉਹਨੂੰ।
ਸਰ, ਮੌਕੇ ਤੇ ਫੜਿਆ ਜੀ ਇਹਨਾਂ ਨੂੰ? ਇਹਨਾਂ ਨੇ ਫੜਿਆ ਮੌਕੇ ਤੇ ਸਰ, ਘਰ ਵਾਲਿਆਂ ਨੇ?
ਵੀਰੇ, ਬਾਈ ਕਰਨੀ ਬੋਲਦੇ ਬੋਲਦੇ ਨਹੀਂ।
ਪੁੱਛਣਾ ਕੋਈ ਟੈਨਸ਼ਨ ਨਾ ਲੈ।
ਬੱਚਿਆਂ ਨੇ ਸਾਰਾ ਦਿਨ ਦੁਕਾਨ 'ਚ ਖੇਡਦੇ ਰਹਿੰਦੇ ਆ। ਔਰ ਆਖਰ ਚੱਲ ਸ਼ਰੀਫ ਜਿਹਾ ਵਿਚਾਰਾ ਹੈ, ਇਹਨੇ ਕੀ ਕਰਨਾ ਸ਼ਰੀਫ ਜਿਹਾ। ਉਹ ਸ਼ਰੀਫ ਟੀਕੇ ਲਾਉਂਦਾ।
ਮੈਂ ਤਾਂ ਨਹੀਂ ਇੱਧਰ ਧਿਆਨ ਦਿੱਤਾ। ਗੜੇ ਮੋਟਰਸਾਈਕਲ
ਆਓ ਨਾ ਫਿਰ ਮਰਜ਼ੀ ਲਿਆਓ।
ਚੱਲ ਜਾ ਨਾਲ ਜਾ, ਆ ਆ ਆ ਕਰਵਾ ਲੈਂਦੇ।
ਤੇ ਭਾਜੀ ਫੜ ਕੇ ਰੱਖੋ ਜੀ, ਦੌੜ ਜਾ।
ਫੜ ਲੈਂਦੇ, ਫੜ ਲੈਂਦੇ।
ਇਹਨੂੰ ਫੜ ਕੇ ਤੇ ਤਾਲਾ ਲਾ ਕੇ ਰੱਖੇ ਰੱਖੋ, ਛਿੱਤਰ ਨਾ ਮਾਰੇ।
ਇਹਨੇ ਕਿੱਥੇ ਜਾਣਾ ਬੀਬੀ? ਤੋਂ ਕਿੱਥੇ ਆਇਆ?
ਪੜ੍ਹਾਈ ਕਰਨ ਗਿਆ ਬਾਹਰ।
ਹੈਂ?
ਉਹ ਚੱਲ ਅੱਜ ਵਧੀਆ ਕੱਪੜੇ ਪੈ ਜਾਣਗੇ, ਫਿਰ ਕੀ ਹੋਇਆ, ਅੱਗੇ ਥੋੜੇ ਪਾਏ ਸੀ ਕੱਪੜੇ। ਆਹੋ ਆਹੋ ਆਹੋ। ਮੈਂ ਕਿਹਾ ਅੱਜ।
ਭਾਈ, ਮੇਰਾ ਨਾਮ ਦੀਪਕ ਸ਼ਰਮਾ ਵਾ, ਮੇਰੀ ਦੁਕਾਨ ਆ ਗੀਤਾ ਭਵਨ ਰੋਡ, ਗੀਤਾ ਭਵਨ ਮੰਦਿਰ ਦੇ ਲਾਗੇ। ਟ੍ਰੈਂਡਸ ਨਾਮ ਆ ਮੇਰੀ ਦੁਕਾਨ ਦਾ।
ਤੇ ਇਹ ਚੋਰ ਕਿੱਦਾਂ ਫੜਿਆ ਗਿਆ ਅੱਜ?
ਇਹ ਭਾਈ ਮੇਰੇ ਕੋਲ ਨਾ ਕਾਫੀ ਦਿਨਾਂ ਤੋਂ ਆ ਰਿਹਾ ਵਾ। ਇੱਕ ਦਿਨ ਪਹਿਲਾਂ ਮੇਰੇ ਕੋਲ ਆਇਆ ਸੀ ਇਹ ਪੈਂਟ ਲੈਣ ਦੇ ਬਹਾਨੇ, ਤੇ ਮੈਨੂੰ ਪੈਂਟ ਪੈਂਟ ਦੇਖੀ ਇਹਨੇ ਤੇ ਮੈਨੂੰ ਕਹਿੰਦਾ, ਭਾਈ ਮੈਨੂੰ ਨਾ, ਮੈਂ ਕਿਸੇ ਕੋਲ ਕੰਮ ਕਰਦਾ, ਮੈਨੂੰ ਆਪਣਾ ਫੋਨਪੇ ਨੰਬਰ ਦੇ ਦਿਓ, ਮੈਂ ਤੁਹਾਡੇ ਅਕਾਊਂਟ 'ਚ ਨਾ ਪੈਸੇ ਪਵਾ ਦਾਂਗਾ। ਇਸ ਤਰ੍ਹਾਂ ਕਰਕੇ ਮੇਰੇ ਕੋਲ ਇਹ ਨੰਬਰ ਲੈ ਗਿਆ, ਪਰ ਮੇਰੇ ਕੋਲ ਡੇਲੀ ਇਹ ਆਉਂਦਾ ਰਿਹਾ ਵਾ, ਦੋ ਟਾਈਮ ਹੀ ਆਉਂਦਾ ਰਿਹਾ, ਭਾਈ ਆਏ ਪੈਸੇ, ਮੈਂ ਆਪਣੇ ਬਾਊ ਕੋਲ ਪੈਸੇ ਪਵਾਏ ਆ, ਆਏ ਪੈਸੇ। ਜਾਂ ਫਿਰ ਇਹ ਆਉਂਦਾ ਰਿਹਾ, ਭਾਈ ਮੈਂ ਕਿਸੇ ਮੁੰਡੇ ਕੋਲ ਪੈਸੇ ਲੈਣੇ ਆ, ਮੈਂ ਉਹਨੂੰ ਮੁੰਡੇ ਨੂੰ ਬੁਲਾਇਆ ਵਾ ਇੱਥੇ, ਦੁਕਾਨ ਤੁਹਾਡੀ ਦੇ ਐਡਰੈਸ ਦਿੱਤੇ ਦਾ ਵਾ। ਤੇ ਇੱਦਾਂ ਇਹ ਆਉਂਦਾ ਰਿਹਾ ਤੇ ਇੱਦਾਂ ਆਉਂਦਾ ਰਿਹਾ, ਮੇਰੇ ਕੋਲ ਕਸਟਮਰ ਹੁੰਦੇ ਰਹੇ ਆ, ਮੈਂ ਮੈਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ ਰਿਹਾ। ਇਹ ਮੇਰੀ ਦੁਕਾਨ ਤੋਂ ਨਾ ਰੋਜ਼ ਕੱਪੜੇ ਲੈ ਜਾਂਦਾ ਰਿਹਾ ਚੋਰੀ ਕਰਕੇ।
ਹੁਣ ਤੱਕ ਕਿੰਨੀਆਂ ਪੈਂਟਾਂ ਖੜੀਆਂ, ਕਿੰਨੀਆਂ ਕਮੀਜ਼ਾਂ ਲੈ ਗਿਆ?
ਭਾਈ ਕੋਈ ਹਿਸਾਬ ਨਹੀਂ ਆ, ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਇੱਧਰ ਘੁਮਾ ਲਓ। ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਤੀਹ ਚਾਲੀ ਹਜ਼ਾਰ ਦਾ ਮਾਲ ਹੈ ਮੇਰੇ ਹਿਸਾਬ ਨਾਲ ਲੈ ਕੇ ਦਾ ਜੇ।
ਕਿੰਨੀ ਵਾਰੀ ਆ ਕੇ ਲੈ ਗਿਆ ਇਹ?
ਇਹ ਘੱਟੋ ਘੱਟ ਵੀ ਭਾਈ ਵੀਹ ਤਰੀਕ ਤੋਂ ਆ ਰਿਹਾ ਜੇ ਤੇ ਅੱਜ ਛੇ ਸੱਤ ਤਰੀਕ ਹੋ ਗਈ ਆ। ਇਹ ਦੋ ਫੇਰੇ ਵੀ ਆਂਦਾ ਜੇ। ਇਹ ਤਕਰੀਬਨ ਉਦੋਂ ਆਂਦਾ ਜਦੋਂ ਮੈਂ ਦੁਕਾਨ ਤੇ ਨਹੀਂ ਹੋਵਾਂ, ਇਹਨੂੰ ਪਤਾ ਜਦੋਂ ਖਾਣਾ ਖਾਣ ਗਏ ਦੇ ਆ ਜਾਂ ਜਦੋਂ ਮਤਲਬ ਝਾੜੂ ਪੋਚਾ ਕਰਕੇ ਮੈਂ ਨਹਾਉਣ ਨੂੰ ਜਾਂਦਾ ਧੂਪ ਬੱਤੀ ਕਰਨ ਤੋਂ ਪਹਿਲਾਂ, ਉਦੋਂ ਇਹ ਆਂਦਾ ਜੇ।
ਅੱਜ ਕਿੰਨੇ ਵਜੇ ਆਇਆ ਸੀ, ਕਿੱਦਾਂ ਫੜਿਆ ਅੱਜ ਫਿਰ?
ਇਹ ਭਾਜੀ ਅੱਜ ਇਹ ਹੁਣੇ ਥੋੜ੍ਹੀ ਦੇਰ ਪਹਿਲਾਂ, ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਆਇਆ ਵਾ ਤੇ ਮੇਰੇ ਕੋਲ ਸ਼ਰਟਾਂ ਸ਼ੂਟਾਂ ਦੇਖਣ ਦੇ ਬਹਾਨੇ ਆਇਆ। ਦੇਖੋ ਤੁਹਾਡੇ ਸਾਹਮਣੇ ਆ ਸ਼ਰਟਾਂ ਖਿਲ ਰਹੀਆਂ ਵਾ, ਤੇ ਅੱਜ ਇਹਨੂੰ ਇੱਥੇ ਹੀ ਫੜ ਲਿਆ ਫਿਰ।
ਕੀ ਕਰਨ ਰਹੇ ਅੱਜ? ਪੈਂਟ ਕੱਪੜੇ ਪਾਉ ਕੱਪੜੇ ਪਾਉਣੇ, ਕੱਪੜੇ ਦੱਬ ਚ ਪਾਉਣੇ, ਦੱਬ ਵਿੱਚ।
ਅ- ਅੱਜ ਇਹ ਚੋਰੀ ਕਰਦਾ ਫੜਿਆ ਗਿਆ। ਹਾਂ, ਕੱਪੜੇ ਪਾਉਂਦਾ। ਹਾਂ। ਹਾਂ, ਦੱਬ 'ਚ ਪਾ ਰਿਹਾ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰਤੀ ਭਾਜੀ।